ਜਿਹੜੀ ਕੌਮ ਇਕੱਠੀ ਹੈ, ਉਹ ਹੀ ਤਕੜੀ ਹੈ। ਜਿਹੜੀ ਕੌਮ ਵੰਡੀ ਜਾਂਦੀ ਹੈ, ਉਹ ਖਤਮ ਹੋ ਜਾਂਦੀ ਹੈ। ਸਿੱਖ ਕੌਮ ਤੇ ਮੁਸਲਮਾਨ ਭਾਈਚਾਰੇ ਵਿੱਚ ਫਰਕ ਆ ਹੈ, ਆਪਣਾ ਇੱਕ ਸੁਪਰੀਮ ਅਥਾਰਟੀ ਹੈ ਤੇ ਆਪਣੀ ਇੱਕ ਜਥੇਬੰਦੀ ਹੈ। ਸ਼੍ਰੋਮਣੀ ਅਕਾਲੀ ਦਲ ਕਿਸੇ ਨੇ ਕੋਈ ਨਿੱਜੀ ਤਰੀਕੇ ਨਾਲ ਨਹੀਂ ਬਣਾਇਆ। ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਨਿੱਜੀ ਜਾਇਦਾਦ ਵੀ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਹਿੰਦੁਸਤਾਨ ਦੀ ਦੂਜੇ ਨੰਬਰ ਤੇ ਸਭ ਤੋਂ ਪੁਰਾਣੀ ਪਾਰਟੀ ਹੈ। ਘਰ ਹੈ, ਪਹਿਲੇ ਮਹੰਤ ਉਹਨਾਂ ਤੇ ਕਬਜ਼ਾ ਕਰ ਗਏ ਸੀ। ਮਹੰਤ ਗੁਰੂ ਘਰਾਂ ਵਿੱਚ ਬੇਅਦਬੀਆਂ ਕਰਦੇ ਸੀ, ਇਹੋ ਜਿਹੇ ਕੰਮ ਕਰਦੇ ਸੀ ਜਿਹੜੇ ਮੈਂ ਸਟੇਜ ਤੇ ਨਹੀਂ ਕਹਿ ਸਕਦਾ। ਉਦੋਂ ਆਪਣੀ ਬਜ਼ੁਰਗਾਂ ਦੀ ਲੀਡਰਸ਼ਿਪ ਨੇ, ਉਦੋਂ ਆਪਣੀ ਸਾਰੀ ਲੀਡਰਸ਼ਿਪ ਨੇ ਇਕੱਠੇ ਹੋ ਕੇ ਉਹ ਮਹੰਤਾਂ ਨੂੰ ਕੱਢਿਆ ਗੁਰਦੁਆਰਾ ਸਾਹਿਬ ਤੋਂ, ਗੁਰੂ ਘਰਾਂ ਤੋਂ, ਤੇ ਉਹਨਾਂ ਨੇ ਬਹਿ ਕੇ ਆਪਣੀ ਕਮੇਟੀ। ਤੁਹਾਡੀ ਤਾਕਤ ਅਕਾਲੀ ਦਲ, ਪਰ ਤੁਸੀਂ ਇਹਨਾਂ ਏਜੰਸੀਆਂ ਦੇ ਬਾਹਰਲੀਆਂ ਤਾਕਤਾਂ ਤੇ ਗੱਲਾਂ 'ਚ ਆ ਕੇ ਆਪਣੀ ਫੌਜ ਨੂੰ ਹੀ ਕਮਜ਼ੋਰ ਕਰ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਲਜ਼ਾਮ ਲਾਤੇ ਏਜੰਸੀਆਂ ਨੇ, ਆਪਣੇ ਵਿਰੋਧੀਆਂ ਨੇ, ਕਾਂਗਰਸੀਆਂ ਨੇ। ਤੁਸੀਂ ਦੇਖ ਲਓ, ਕਾਂਗਰਸ ਪਾਰਟੀ ਇਲਜ਼ਾਮ ਲਾਈ ਹੈ ਅਕਾਲੀ ਦਲ ਤੇ ਕਿ ਅਕਾਲੀ ਦਲ ਬੇਅਦਬੀ ਕਰਾ ਰਹੀ ਹੈ, ਤੇ ਆਪਾਂ ਮੰਨ ਜਾਂਦੇ ਹਾਂ। ਇਹ ਤੋਂ ਵੱਡੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰਾ ਕੰਟਰੋਲ ਬੀਜੇਪੀ ਕੋਲੇ ਚਲਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣੇ ਦੀ ਬਣਾ ਕੇ ਹਰਿਆਣੇ ਦੇ ਵਿੱਚ ਵੀ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ। ਐਸਜੀਪੀਸੀ ਤੇ ਵੀ ਅਖੀਰਲਾ ਕਿਲਾ ਤੁਹਾਡਾ ਬਚਿਆ ਸੀ, ਉਹਦੇ ਤੇ ਵੀ ਹਮਲਾ ਕਰਤਾ, ਉਹ ਅਸੀਂ ਮਸਾਂ ਬਚਾਇਆ। ਫਿਰ ਉਹਨਾਂ ਨੇ ਕਿਹਾ ਅਕਾਲੀ ਦਲ ਨੂੰ ਖਤਮ ਕਰ ਲਿਓ। ਜਿਹੜਾ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨਾਲ ਗੱਲ ਕਰਕੇ ਇੱਕ ਕਮੇਟੀ ਬਣਾ ਲਈ, ਇੱਕ ਸਿਸਟਮ ਬਣਾ ਲਿਆ ਕਿ ਅਕਾਲੀ ਦਲ ਨੂੰ ਦੋ ਫਾੜ ਕਰਕੇ ਅਕਾਲੀ ਦਲ ਤੇ ਕਬਜ਼ਾ ਕਰ ਲਓ, ਕਿ ਜਮਾਂ ਪੂਰੀ ਕੰਟਰੋਲ ਸਿੱਖ ਕੌਮ ਦਾ ਆਪਣੇ ਹੱਥ 'ਚ ਲੈ ਲਓ, ਜਿਹੜਾ ਕਿਤੇ ਬੋਲ ਨਾ ਸਕੇ, ਕੁਝ ਕਰ ਨਾ ਸਕੇ। ਤੇ ਆਪਾਂ ਚੁੱਪਚਾਪ ਸਹਿੰਦੇ। ਦੁਨੀਆ ਦੇ ਹਰ ਮੁਲਕ 'ਚ ਬਸੀ ਹੈ, ਜਿੱਥੇ ਵੀ ਬਸੀ ਹੈ, ਉਹਨੇ ਮਿਹਨਤ ਕਰਕੇ ਆਪਣਾ ਨਾਂ ਕਮਾਇਆ, ਕੌਮ ਦਾ ਨਾਂ ਕਮਾਇਆ। ਆਪਣਾ ਘਰ ਪੰਜਾਬ।